Mankirt Aulakh ਜਿਹੜੇ ਨੇ ਲਗਾਤਾਰ, ਮਨਕੀਰਤ ਬਾਈ, ਪੰਜਾਬੀ ਭਾਈਚਾਰਾ,
ਤੁਸੀਂ ਪੰਜਾਬੀ ਭਾਈਚਾਰਾ ਸਾਰਾ ਡੇਲੀ ਪੋਸਟ ਵਾਲਿਓ ਹਿੱਲਣਾ ਨਹੀਂ, ਠੀਕ ਆ? ਤੁਹਾਨੂੰ ਵੇਖ ਕੇ ਹੀ ਸਾਰਿਆਂ ਨੇ।
ਬਾਈ ਜੀ, ਖੁਸ਼ੀਆਂ 'ਚ ਤੁਸੀਂ ਸ਼ਰੀਕ ਹੁੰਦੇ ਹੋ, ਪਰ ਅੱਜ ਪੰਜਾਬ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ।
ਭਾਈ ਸਾਡਾ ਫਰਜ਼ ਆ, ਸਾਡਾ ਫਰਜ਼ ਆ। ਆਓ ਤੁਸੀਂ ਸਾਡੇ ਨਾਲ ਚੱਲੋ। ਜਿਹੜਾ ਜਿਹੜਾ ਘਰ ਤੁਹਾਨੂੰ ਪਤਾ, ਜਿਹੜਾ ਜਿਹੜਾ ਘਰ ਤੁਹਾਨੂੰ ਪਤਾ ਜਿੱਥੇ ਨੁਕਸਾਨ ਹੋਇਆ, ਠੀਕ ਆ? ਅੱਜ ਸਾਰੀ ਰਾਤ ਆਪਾਂ ਇੱਥੇ ਹਾਂ, ਠੀਕ ਆ? ਭਾਵੇਂ Crore ਲੱਗ ਜੇ, ਭਾਵੇਂ 2 Crore ਲੱਗ ਜੇ, ਠੀਕ ਆ? ਆਪਾਂ ਸਾਰੇ ਬੰਦਿਆਂ ਦੀ ਮਦਦ ਕਰਕੇ ਜਾਣੀ ਆ, ਠੀਕ ਆ? ਬਾਕੀ ਟਰੈਕਟਰਾਂ ਦੀ ਸੇਵਾ ਕੀਤੀ ਆ, ਉਹ ਜਿੰਨੇ ਜ਼ਿਮੀਂਦਾਰਾਂ ਦੀ ਜ਼ਮੀਨ, ਬਾਕੀ ਪੁਲ ਬਣ ਰਹੇ ਆ, ਪੁਲਾਂ ਤੇ ਟਰੈਕਟਰ ਦੀ ਲੋੜ ਪਊਗੀ, ਠੀਕ ਆ? ਬਾਕੀ ਹੋਰ ਸੱਜਣ ਸੰਦਾਂ ਦੀ ਲੋੜ ਆ, ਠੀਕ ਆ? ਕਿਰਾਇਆਂ ਦੀ ਲੋੜ ਹੁੰਦੀ ਆ, ਕਿਰਾਏ ਲੈ ਕੇ ਪਹੁੰਚਣ।
ਤਾਂ Mankirt Aulakh ਨਾਲ ਲਗਾਤਾਰ
ਆਜੋ ਆਜੋ, ਸਾਰਾ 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 ਧਰਮ ਆਪ ਕੋਈ ਧਰਮ, ਸਾਰੇ ਆਪਣੇ ਧਰਮ ਆ ਜੀ।
ਮਨਕੀਰਤ ਬਾਈ, ਮਨਕੀਰਤ ਬਾਈ, ਪੰਜਾਬ ਸਭ ਦੇ ਨਾਲ ਖੜਾ ਮਨਕੀਰਤ ਬਾਈ।
ਸਤਿ ਸ਼੍ਰੀ ਅਕਾਲ ਮਾਤਾ।
ਆ ਦੇਖੋ Mankirt Aulakh ਦੀਆਂ ਤਸਵੀਰਾਂ ਨੇ, ਤਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਲਗਾਤਾਰ। Mankirt Aulakh ਜਿਹੜੇ ਨੇ ਲਗਾਤਾਰ ਘੁੰਮ ਰਹੇ। ਤਾਂ ਦੇਖੋ,
ਆ ਛੱਤ ਡਿੱਗਣ ਵਾਲੀ ਹੈ ਨਾਲ।
ਓਏ ਹੋਏ ਹੋਏ ਹੋਏ, ਵਾਹਿਗੁਰੂ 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 ਵਾਹਿਗੁਰੂ।
ਅੱਗੇ ਨਾ ਹੋਏ ਬਹੁਤਾ,
ਕੋਈ ਨਹੀਂ, ਪਰਵਾਹ ਨਹੀਂ ਕਰਨੀ, ਖੜਾ ਪੰਜਾਬ ਤੁਹਾਡੇ ਨਾਲ ਖੜਾ ਆ, ਕੋਈ ਪਰਵਾਹ ਨਹੀਂ ਕਰਨੀ, ਠੀਕ ਹੈ? ਕੋਈ ਆਇਆ ਪਹਿਲਾਂ?
ਬਹੁਤਾ ਪਿੱਛੇ ਨਾ ਜਾਇਓ।
ਜੇ ਕੋਈ ਆਇਆ ਨਹੀਂ ਨਾ ਪਹਿਲਾਂ, ਇਹ ਰੁਕ ਜਾਓ ਯਾਰ, ਉਹ ਰੁਕ ਜਾਓ, ਚੁੱਪ ਹੋ ਜਾ ਕਰੋ। ਜਦੋਂ ਕੋਈ ਆਇਆ ਨਹੀਂ ਨਾ ਪਹਿਲਾਂ, ਹੁਣ ਮੈਂ ਆਇਆ, ਸੇਵਾ ਕਰਕੇ ਜਾਊਂਗਾ, ਸਾਰਾ ਪੰਜਾਬ ਆਊਗਾ ਹੁਣ, ਠੀਕ ਹੈ? ਸਾਰਾ ਪੰਜਾਬ ਤੁਹਾਡੇ ਨਾਲ ਖੜੂਗਾ। ਤੁਹਾਡੇ ਤੇ ਜੇ ਕੋਈ ਕਰਜ਼ੇ ਨੇ, ਠੀਕ ਹੈ, ਮੈਂ ਕੈਮਰਿਆਂ 'ਚ, ਸਾਡਾ ਸੀਐਮ ਮਾਨ ਸਾਹਿਬ ਬਹੁਤ ਘੈਂਟ ਇਨਸਾਨ ਆ, ਹੀਰਾ ਬੰਦਾ ਆ ਉਹ, ਉਹਨਾਂ ਨੂੰ ਮੈਂ ਰਿਕਵੈਸਟ ਕਰਦਾ, ਜੇ ਕੋਈ ਤੁਹਾਡੇ ਤੇ ਕੋਈ ਕਰਜ਼ਾ ਆ, ਕੋਈ ਕੁਛ ਆ, ਸਰਕਾਰ ਕਰਜ਼ਾ ਵੀ ਮਾਫ ਕਰੂਗੀ। ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਬੇਫਿਕਰੇ ਹੋ ਗਏ ਸੋਣਾ। ਹੁਣ ਜਿਹੜਾ ਨੁਕਸਾਨ ਹੋ ਗਿਆ ਹੋ ਗਿਆ, ਜਾਨ ਤੇ ਬਚ ਗਈ ਨਾ ਯਾਰ। ਦਿਓ ਪੈਕ ਕੈਸ਼ ਦਿਓ ਯਾਰ।
ਆ ਦੰਨਾ
ਆਓ।
ਤਾਂ ਬਿਲਕੁਲ ਤਾਂ ਦੇਖੋ ਰੋਂਦੇ ਹੋਏ ਨਜ਼ਰ ਆ ਰਹੇ ਨੇ। Mankirt Aulakh ਦੀਆਂ ਅੱਖਾਂ 'ਚੋਂ ਹੰਝੂ ਜਿਹੜੇ ਨੇ ਉਹ ਰੁਕ ਨਹੀਂ ਰਹੇ ਨੇ।
ਹਾਂ, ਕੋਈ ਨਹੀਂ, ਕੋਈ ਨਹੀਂ, ਪਰਵਾਹ ਨਹੀਂ ਕਰਨੀ, ਪਰਵਾਹ ਨਹੀਂ ਕਰਨੀ।
ਓ ਯਾਰ 50 ਆ ਜਾਓ ਯਾਰ।
ਆ ਆ ਆ ਕਿੰਨੇ ਆ?
50 ਏ
ਆ 50,000 ਆ ਮਾਤਾ, ਠੀਕ ਆ? ਕੋਈ ਪਰਵਾਹ ਨਹੀਂ ਕਰਨੀ, ਸਾਰਾ ਪੰਜਾਬ ਆਊਗਾ, ਆਪਣੇ ਨਾਲ ਖੜੂਗਾ, ਘਰ ਘਰ ਪਊਗਾ। ਅਸੀਂ 10-10 ਦਿਨਾਂ ਬਾਅਦ ਗੇੜਾ ਮਾਰਦੇ ਰਵਾਂਗੇ।
ਭਾਜੀ, ਆਹ ਘਰ ਮੇਰਾ।
ਉਹ ਯਾਰ 50,000 ਹੋਰ ਦੋ।
ਵੀਰੇ, ਉਹ
ਉਹ ਯਾਰ ਉਹ
ਨਹੀਂ, ਆਹ ਘਰ ਮੇਰਾ।
ਅੱਗੇ
ਨਹੀਂ ਨਹੀਂ ਨਹੀਂ
ਇਹ ਵੀ ਇਹਨਾਂ ਦਾ, ਉਹ ਮੈਂ ਨੌ ਦਾ
ਨਹੀਂ,
ਮੇਰਾ ਇਹਦਾ ਪਿੰਡ ਆ ਵੀਰੇ।
ਮੇਰੀ ਗੱਲ ਮੇਰਾ ਵੱਖਰਾ ਹੈ।
ਨਹੀਂ, ਇੱਕ ਘਰ ਆ।
ਨਹੀਂ ਨਹੀਂ, ਮੇਰੀ ਨਹੀਂ ਨਹੀਂ, ਉਹ ਵੱਖਰਾ।
ਹਾਂ, ਇੱਕ ਉੱਥੇ
ਮੈਂ ਆਡੀ
ਚਲੋ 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 ਚਲੋ, ਕੋਈ ਨਹੀਂ,
ਚਲੋ ਵੀਰੇ
ਮੇਰੀ ਗੱਲ ਸੁਣ ਮੈਂ
50,000 ਦਿਓ।
ਦੇ ਯਾਰ ਮਨੀ ਦੇ ਦੇ, ਦੇ ਦੇ ਯਾਰ।
ਆਡੇ
ਉਹ ਯਾਰ ਕੈਸ਼ੀਅਰ ਮੇਰੇ ਕੋਲ ਰਿਹਾ ਕਰੋ ਯਾਰ, ਕੀ ਕਰਦੇ ਹੁੰਦੇ ਹੋ?
ਨਹੀਂ, ਮੇਰੀ ਗੱਲ ਸੁਣ, ਮੈਂ ਭਾਜੀ ਇਹਨਾਂ ਦੇ ਘਰ ਪੋਚੇ ਲਾਉਣੀ ਆ।
ਖਾਲਸੇ
ਆ ਪੁੱਛੋ ਇਹਨਾਂ ਨੂੰ ਮੈਂ।
ਕੋਈ ਨਹੀਂ, ਕੋਈ ਨਹੀਂ, ਅਸੀਂ ਖੜੇ ਆ, ਖੜੇ ਆ।
ਇਹਦੀ ਵੱਡੀ ਵੱਡੀ ਉਮਰ
ਆ ਲੈ ਵੀਰੇ, ਆ ਓਕੇ।
ਆ 20,000 ਆ ਯਾਰ, 50,000 ਦੋ ਯਾਰ।
50 ਕਰਦੇ ਯਾਰ,
ਮੈਂ ਜਦੋਂ 50 ਕਹਿੰਦਾ, 50 ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ। 50,000 ਦਾ ਆ ਲਓ, ਆ ਲਓ, ਆ ਲਓ, ਆ ਲਓ, ਠੀਕ ਆ।
ਆ ਫੜਾ ਦੇ।
ਤੇਰੀ ਵੱਡੀ ਵੱਡੀ ਉਮਰ ਹੋਏ, ਤੈਨੂੰ ਬਹੁਤਾ ਦੇ।
ਵਾਹਿਗੁਰੂ ਵਾਹਿਗੁਰੂ ਨਾਲ ਆ, ਕੋਈ ਪਰਵਾਹ ਨਹੀਂ ਕਰਨੀ।
ਚਾ ਠੀਕ ਹੈ ਪੁੱਤਰਾ, ਠੀਕ।
ਆਇਆ ਇਹ ਮੇਰਾ ਭਰਾ ਆ ਹੁੰਦਲ, ਸਿਮਰਨ ਹੁੰਦਲ।
ਨੋਟਾਂ ਦਾ ਬੈਗ ਨਾ।
ਠੀਕ ਹੈ,
ਅਸੀਂ ਰਲ ਕੇ, ਮੈਂ, ਸਿਮਰਨ ਤੇ ਇੱਕ ਸਾਡਾ ਭਰਾ ਆ ਰੂਪਾ, ਤੇ ਸਾਡੀ ਸਾਰੀ ਟੀਮ ਆ, ਠੀਕ ਆ।
ਠੀਕ ਹੈ ਜੀ,
ਅਸੀਂ ਪੰਜਾਬ 'ਚ ਉਤਰੇ ਆ, ਗਰਾਊਂਡ ਲੈਵਲ ਤੇ। ਸਾਡਾ ਉਤਰਨ ਦਾ ਹੀ ਮਤਲਬ ਆ, ਜੇ ਅਸੀਂ ਉਤਰੇ ਆ, ਸਾਰੇ ਪੰਜਾਬ ਦੇ ਪੁੱਤਰ ਉਤਰਨਗੇ, ਠੀਕ ਆ।
ਠੀਕ ਹੈ ਜੀ। ਉੱਤਰ ਉੱਤਰ ਮਹਾਰਾਜ।
ਆ ਘਰ ਪੈਣਗੇ ਦੁਬਾਰਾ, ਪਰ ਤੁਸੀਂ ਜਿਹੜੀ ਨੀਂਦ ਆ ਨਾ, ਉਹ ਸੁੱਖ ਦੀ ਸੋਣੀ ਆ, ਠੀਕ ਆ।
ਹਾਂ, ਠੀਕ ਹੈ, ਠੀਕ ਹੈ ਪੁੱਤਰ। ਹਾਂ, ਠੀਕ ਹੈ ਪੁੱਤਰਾ, ਠੀਕ ਹੈ, ਠੀਕ ਹੈ।
ਜਾਨੀ ਮਾਲੀ ਜਾਨੀ ਨੁਕਸਾਨ ਤੇ ਨਹੀਂ ਹੋਇਆ ਨਾ?
ਪਰਵਾਹ ਨਹੀਂ ਮਾਰਨੀ ਬੀਬਾ, ਬੀਬਾ ਜੀ ਪਰਵਾਹ ਨਹੀਂ ਕਰਨੀ।
ਹਾਂ, ਪਰਵਾਹ ਨਹੀਂ ਕਰਨੀ।
ਹਾਂ, ਹੋਇਆ ਤੁਹਾਡੀ ਵੱਡੀ ਵੱਡੀ ਉਮਰ ਹੈ।
ਹਾਂ, ਤੇ ਪਿੰਡ ਲੈਵਲ ਤੇ ਇਹ ਸਾਡਾ ਮੁੰਡਾ, ਠੀਕ ਆ, ਅਰਜਨ, ਠੀਕ ਆ।
ਹਾਂ, ਇਹ ਪੁੱਤ ਮੇਰਾ ਪੁੱਤਰ ਆ।
ਸਤਿ ਸ੍ਰੀ ਅਕਾਲ।
ਚਲੋ ਜੀ, ਚਲੋ।
ਤੇ ਭੈਣੇ ਕੋਈ ਨਹੀਂ, ਪਰ ਹਾਂ, ਬਾਬਾ ਭਲੀ ਕਰੂਗਾ ਸਭ ਕੁਝ। ਬਸ ਸੋਣਾ ਸੰਤੁਸ਼ਟ ਹੋ ਕੇ।
ਤੁਹਾਡੀ ਵੱਡੀ
ਜੇ ਕੋਈ ਕਰਜ਼ਾ ਹੈ ਨਾ, ਉਹ ਯਾਰ ਇੱਕ ਵਾਰੀ ਕਿੰਨਾ ਅੰਦਰ ਨਹੀਂ ਜਾਣਾ ਵੀਰੇ, ਅੰਦਰ ਨਹੀਂ ਜਾਣਾ, ਅੰਦਰ ਨਹੀਂ ਜਾਣਾ।
ਅੰਦਰ ਅੰਦਰ ਛੱਤ ਪਾਟੀ ਪਈ, ਲੈਂਟਰ ਨਵਾਂ ਪਾਟਾ ਪਿਆ।
Mankirt ਬਾਈ ਅੱਖਾਂ 'ਚੋਂ ਹੰਝੂ ਆ ਗਏ।
ਉਹ ਸੱਸੀ ਵੀਰੇ, ਮੇਰੇ ਕਿਉਂ ਪੈਰੀ ਹੱਥ ਲਾਈ ਜਾਂਦੇ ਵੀਰੇ? ਮੈਂ ਤੁਹਾਡੇ ਲਾਉਣਾ ਯਾਰ, ਐਵੇਂ ਨਾ ਕਰੋ।
ਤਾਂ ਬਿਲਕੁਲ Mankirt Aulakh ਤਸਵੀਰਾਂ 'ਚ ਨੇ। ਬਾਈ ਮੌਕੇ ਤੇ ਹੀ ਸਭ ਨੂੰ ਕੈਸ਼ ਵੰਡ ਰਹੇ ਹੋ ਬਾਈ ਜੀ। ਤਾਂ ਬਿਲਕੁਲ ਤਸਵੀਰਾਂ 'ਚ ਮਨਕੀਰਤ ਬਾਈ ਮੌਕੇ ਤੇ ਹੀ ਸਭ ਨੂੰ ਕੈਸ਼ ਦੇ।
ਕਿਵੇਂ ਗੁਜ਼ਾਰਾ ਕਰਨਗੇ ਯਾਰ ਲੋਕੀ? ਬਾਬਾ ਜੀ ਅਰਦਾਸ ਕਰੋ, ਠੀਕ ਆ।
ਨਹੀਂ ਬਾਬਾ ਜੀ, ਜ਼ਰੂਰ ਜੀ।
ਧੰਨ ਗੁਰੂ ਰਾਮਦਾਸ ਮਿਹਰ ਕਰੂਗਾ।
ਕਰਨਗੇ ਬਾਬੇ, ਸ਼ਹੀਦ ਬੜੇ ਕਰਨੀ ਵਾਲੇ ਆ ਜੀ।
ਹਾਂ ਹਾਂ, ਗੁਰੂਆਂ ਦੀ ਧਰਤੀ ਆ, ਸਭ ਮਿਹਰ ਹੋਊਗੀ।
ਮਨਕੀਰਤ ਬਾਈ ਮੌਕੇ ਤੇ ਹੀ ਕੈਸ਼ ਦੇ ਰਹੇ ਹੋ ਲੋਕਾਂ ਨੂੰ।
ਆਪਾਂ ਵੀਰੇ ਬਾਬਾ ਤੋਂ ਆਪਾਂ ਸੇਵਾ ਕਰ ਰਹੇ ਆ।
ਹੂੰ
ਇੱਕ ਵਾਰੀ ਹੁਣ ਤਾਂ ਸੇਵਾ ਕਰ ਲੈਣ ਦੋ।
ਹੂੰ
ਬੜਾ ਨਾ ਮਨ ਭਾਵੁਕ ਜਿਹਾ ਹੋਇਆ ਪਿਆ। ਆਜੋ, ਸਤਿ ਸ੍ਰੀ ਅਕਾਲ। ਆਜੋ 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 ਪੁੱਤ।
ਤਾਂ ਲਓ ਵੀ ਫੋਟੋਆਂ ਖਿਚਾ ਰਹੇ ਨੇ ਬੱਚੇ Mankirt Aulakh ਦੇ ਨਾਲ।
ਆ ਚਿਹਰੇ ਰਹਿਣੇ ਚਾਹੀਦੇ ਆ ਖੁਸ਼। ਸਤਿ ਸ੍ਰੀ ਅਕਾਲ।
ਹਾਂ, ਹੱਸਦੇ ਪੰਜਾਬੀ ਹਮੇਸ਼ਾ ਹੱਸਦੇ ਹੀ ਰਹਿੰਦੇ ਹੋ ਬਾਈ।
ਚਲੋ thank you ਬੇਟੇ।
ਤਾਂ ਬਿਲਕੁਲ Mankirt Aulakh ਨੇ। ਬਾਈ ਇੱਕ ਲਾਸਟ ਹੀ ਸਵਾਲ ਹੈ, ਪੰਜਾਬ ਸਭ ਨਾਲ ਖੜਦਾ।
ਭਾਈ ਮੇਰਾ ਨਾ ਇੱਕ ਵਾਰੀ ਮੇਰਾ ਨਾ ਮੂਡ ਨਹੀਂ ਠੀਕ, ਹੋਰ ਤਰ੍ਹਾਂ ਵੇਖ ਕੇ ਨਾ ਹੋਰ ਤਰ੍ਹਾਂ ਹੋ ਗਿਆ। ਕੈਮਰਾ ਬੰਦ ਕਰ ਦਈਏ 10 ਮਿੰਟ।
ਠੀਕ ਹੈ, ਬਿਲਕੁਲ। ਤਾਂ Mankirt Aulakh ਪਹੁੰਚੇ ਹੋਏ ਨੇ, ਲਗਾਤਾਰ ਨੋਟਾਂ ਦਾ ਝੋਲਾ ਕੋਲ ਹੈ ਤੇ ਲਗਾਤਾਰ ਕੈਸ਼ ਲੋਕਾਂ ਨੂੰ ਡਿਲੀਵਰ ਕਰ ਰਹੇ ਨੇ ਔਰ ਬਿਲਕੁਲ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਨੇ ਜਿਸ ਤਰ੍ਹਾਂ ਦੇ ਹਾਲਾਤ ਪਿੰਡਾਂ ਦੇ ਵਿੱਚ ਨੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.